ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਵਿਸ਼ੇਸ਼ ਸਾਰੰਗਲ ਨੇ ਸਥਾਨਕ ਕਾਦੀਆਂ ਦੀ ਦਾਣਾ ਮੰਡੀ ਦਾ ਦੌਰਾ ਕੀਤਾ ਅਤੇ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਉਹਨਾਂ ਨੇ ਕਿਸਾਨਾਂ ਅਤੇ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਜਾਣਨ ਤੇ ਸਮੇਂ ਸਿਰ ਹੱਲ ਕਰਨ ਦਾ ਵੀ ਭਰੋਸਾ ਦਿੱਤਾ। ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਕਿਹਾ ਕਿ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਣਕ ਦੇ ਖਰੀਦ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਔਰ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਹਿੰਦੀ 'ਚ ਕਰਨੀ, ਪੰਜਾਬੀ 'ਚ ਕਰਨੀ?
ਪੰਜਾਬੀ, ਹਿੰਦੀ, ਕੋਈ ਵੀ।
ਚਲੋ, ਤੁਸੀਂ ਹਿੰਦੀ 'ਚ ਕੁਐਸਚਨ।
ਤੇ ਕੀ ਕੁਝ ਕੀ ਪਾਇਆ?
ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵੇਲੇ ਵੀ ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲਦਾ ਪਿਆ। ਸਾਡੇ ਕੋਲ ਕਣਕਾਂ ਦੀ ਆਮਦ ਇਸ ਵਾਰੀ ਕਾਫੀ ਤੇਜ਼ੀ ਨਾਲ ਹੋਈ ਹੈ। ਨਾਰਮਲੀ ਸਾਡੇ ਕੋਲ 13 ਜਾਂ 14 ਤਰੀਕ ਨੂੰ ਵਿਸਾਖੀ ਦੇ ਲਾਗੇ ਆਮਦ ਆ ਜਾਂਦੀ ਹੈਗੀ ਹੈ। ਇਸ ਵਾਰੀ 10 ਦਿਨ ਲੇਟ ਆਈ ਹੈ ਆਮਦ, because ਮੌਸਮ ਦਾ ਥੋੜ੍ਹਾ ਜਿਹਾ ਸੁਭਾਅ ਇੱਦਾਂ ਦਾ ਸੀਗਾ, ਬਾਰਿਸ਼ ਹੋ ਰਹੀ ਸੀਗੀ ਐਂਡ ਉਸ ਦੇ ਬਾਵਜੂਦ ਵੀ ਓਵਰਕਾਸਟ ਸੀਗੀ, ਸੋ ਮੋਇਸਚਰ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਸਾਡੀ ਜਿਹੜੀ ਕਿਸਾਨਾਂ ਨੂੰ ਅਪੀਲ ਸੀਗੀ, ਕਿਸਾਨਾਂ ਨੇ ਅਪੀਲ ਦੇ ਉੱਤੇ ਪਹਿਰਾ ਦਿੰਦੇ ਹੋਏ ਸੁੱਕੀ ਕਣਕ ਹੁਣ ਨਾਲ ਲੈ ਕੇ ਆ ਰਹੇ ਹੈਗੇ ਮੰਡੀਆਂ ਦੇ ਵਿੱਚ। ਸਾਰੇ ਆਫੀਸਰ ਸਾਰੀਆਂ ਮੰਡੀਆਂ ਚੈੱਕ ਕਰ ਰਹੇ। ਅੱਜ ਵੀ ਅਸੀਂ ਸਾਰੇ ਏਡੀਸੀ ਰੈਂਕ ਤੱਕ ਦੇ ਆਫੀਸਰ, ਮੈਂ ਖੁਦ, ਸਾਡੇ ਐਸਡੀਐਮਸ, ਸਾਡੇ ਬਾਕੀ ਜਿਹੜੇ ਮੰਡੀ ਅਫੀਸ਼ੀਅਲਸ ਹੈਗੇ ਆ, ਫੂਡ ਇੰਸਪੈਕਟਰਸ ਹੈਗੇ ਆ, ਸਾਡੇ ਜਿੰਨੇ ਵੀ ਡੀਐਮਸ ਹੈਗੇ ਆ ਪੂਰੇ ਜ਼ਿਲ੍ਹੇ ਦੇ, ਉਹ ਸਾਰੇ ਮੰਡੀਆਂ 'ਚ ਜਾ ਕੇ ਵਿਜ਼ਿਟ ਕਰ ਰਹੇ ਹੈਗੇ ਆ। ਜਿਹੜੀ ਜਿਹੜੀ ਮੰਡੀਆਂ ਦੀ ਸਾਨੂੰ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਥੇ ਕੋਈ ਪ੍ਰੋਬਲਮ ਆ ਸਕਦੀ ਹੈ, ਅਸੀਂ ਪ੍ਰੋਬਲਮ ਆਉਣ ਤੋਂ ਬਾਅਦ ਨਹੀਂ, ਅਸੀਂ ਆਉਣ ਤੋਂ ਪਹਿਲੇ ਹੀ ਰਿਐਕਟ ਕਰ ਰਹੇ ਹਾਂ। ਸੋ ਇਸੇ ਵਾਸਤੇ ਮੇਜਰ ਸਾਡਾ ਫੋਕਸ ਇਹੀ ਰਹੇਗਾ ਇਸ ਵਾਰੀ ਸੀਜ਼ਨ ਤੇ ਕਿ ਕਿਉਂਕਿ ਇਸ ਵਾਰੀ ਬਹੁਤ ਸ਼ਾਰਟ ਹੋ ਗਿਆ ਸਾਡਾ ਟਾਈਮ ਪੂਰਾ, ਜਿਹੜੇ ਨੂੰ ਨਾਰਮਲੀ 20 ਤੋਂ 25 ਦਿਨ ਲੱਗਦੇ ਸੀਗੇ, ਸ਼ਾਇਦ ਇਸ ਵਾਰੀ 10 ਤੋਂ 15 ਦਿਨਾਂ ਦੇ ਅੰਦਰ ਅੰਦਰ ਸਾਰੀ ਆਮਦ ਇੱਕੋ ਵਾਰੀ ਆ ਜਾਏ। ਸੋ ਇਸੀ ਚੀਜ਼ਾਂ ਦੀ ਪ੍ਰੋਬਲਮਸ ਨੂੰ ਸਮਝਣ ਵਾਸਤੇ ਤੇ ਉਹਦੀ ਜਿਹੜੀ ਵੀ ਐਡਰੈਸ ਕਰਨ ਵਾਸਤੇ ਪ੍ਰੋਬਲਮਸ ਨੂੰ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਕਾਦੀਆਂ ਮੰਡੀ 'ਚ ਹੁਣ ਹਜੇ ਇਸ ਵੇਲੇ ਬਿਲਕੁਲ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈਗਾ। ਮੈਨੂੰ ਇੱਥੋਂ ਦੇ ਜਿਹੜੇ ਲੋਕਲ ਸਾਰੇ ਨੁਮਾਇੰਦੇ ਹੈਗੇ ਆ, ਬਾਕੀਆਂ ਨੇ ਵੀ ਗੱਲਬਾਤ ਦੱਸੀ ਹੈਗੀ ਹੈ ਕਿ ਪਹਿਲੇ ਡਿਲੇਡ ਹੁੰਦੀ ਸੀ ਇਸ ਵਾਰੀ, ਪਰ ਪਹਿਲੀ ਵਾਰੀ ਹੋਇਆ ਕਾਦੀਆਂ ਮੰਡੀ ਦੀ ਹਿਸਟਰੀ 'ਚ ਕਿ ਨਾਲ ਦੀ ਨਾਲ ਹੀ ਲਿਫਟਿੰਗ ਅਗਲੇ ਦਿਨ ਤੋਂ ਸ਼ੁਰੂ ਹੋ ਗਈ ਹੈ, ਜਿੱਦਾਂ ਹੀ ਆਮਦ ਆਈ ਹੈ। ਸੋ ਇਹ it's a good sign. Punjab ਸਰਕਾਰ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਇਹ ਜ਼ਰੂਰ ਫੋਕਸ ਰੱਖਿਆ ਜਾਏਗਾ ਕਿ ਕਿਸੇ ਕਿਸਾਨ ਨੂੰ, ਕਿਸੇ ਲੇਬਰ ਨੂੰ ਜਾਂ ਆੜ੍ਹਤੀਏ ਨੂੰ ਇਸ ਪੂਰੇ ਸੀਜ਼ਨ ਦੇ ਦੌਰਾਨ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।
ਅਜੇ ਤੱਕ ਕਿੰਨੀ ਲਿਫਟਿੰਗ ਹੋ ਚੁੱਕੀ ਹੈ?
ਲਿਫਟਿੰਗ ਦੀ ਫਿਗਰਸ ਆਪਾਂ ਸ਼ੇਅਰ ਕਰ ਦਈਏ ਇਹਨਾਂ ਦੇ ਨਾਲ। ਇਸ ਮੰਡੀ 'ਚ ਅੱਜ ਸਾਡੀ ਆਲਮੋਸਟ 300 ਐਮਟੀ ਲਿਫਟਿੰਗ ਹੋਈ ਹੈ ਅੱਜ, ਕੱਲੇ ਅੱਜ।
ਤੇ ਜਿਹੜੇ ਲੋਕਾਂ ਨੇ ਉਹਨੇ ਕੁਝ ਪ੍ਰੋਬਲਮਸ ਦੱਸੀਆਂ ਸੀ ਉਹਦੇ ਬਾਰੇ?
ਬਿਲਕੁਲ, ਕਾਫੀ ਸਾਰੀ ਜਿੱਦਾਂ ਕਈ ਵਾਰੀ ਕੰਪਲੇਂਟਸ ਆਉਂਦੀਆਂ ਹੈਗੀਆਂ, ਉਹਨੂੰ ਅਸੀਂ ਨੋਟ ਡਾਊਨ ਕਰ ਲੈਂਦੇ ਹਾਂ, will inquire into it and ਜਿਹੜਾ ਵੀ ਕੋਈ ਕਲਪ੍ਰਿਟ ਹੋਏਗਾ, ਉਹਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਜਾਏਗੀ। Thank you, thank you.